ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਲਹਿਰਾ ਮੁਹੱਬਤ ਤੇ ਬਾਈ ਮੁਖਤਿਆਰ ਦੇ ਘਰੋਂ ਆਪਾਂ ਤੁਹਾਨੂੰ ਇੱਕ ਖੀਰਾ ਕੱਟਾ ਦਿਖਾ ਰਹੇ ਹਾਂ। ਕੀ ਇਹਦਾ ਰੇਟ ਹੈ, ਕਿੰਨੀ ਕੁ ਇਹਦੀ ਉਮਰ ਹੈ, ਉਹ ਵੀ ਆਪਾਂ ਗੱਲਬਾਤ ਕਰਾਂਗੇ। ਕਿਹੜਾ ਸਿਮਣ ਹੈ ਜਾਂ ਮਾਂ ਦਾ ਦੁੱਧ ਦਾ ਕੀ ਰਿਕਾਰਡ ਹੈ। ਘਰੇਲੂ ਇਹ ਪਰਿਵਾਰ ਦੇ ਕੋਲੋਂ ਮਿੱਤਰੋ ਇਹ ਪਾਲਿਆ ਵਾ, ਕੋਈ ਵਪਾਰ ਦਾ ਕੰਮ ਨਹੀਂ। ਤੇ ਪਹਿਲਾਂ ਵੀ ਅੰਕਲ ਕਹਿੰਦਾ ਵੀ ਕਾਫੀ ਜਿਹੜੇ ਸਾਹਣ ਪਾਲ ਚੁੱਕੇ ਆ। ਹਾਂਜੀ ਅੰਕਲ ਜੀ, ਕੀ ਹਾਲ ਚਾਲ ਆ ਜੀ?
ਠੀਕ ਹੈ, ਵਧੀਆ।
ਠੀਕ ਹੈ ਸਿਹਤਾਂ?
ਠੀਕ ਵਧੀਆ।
ਹਾਂ, ਹੋਰ ਠੀਕ ਹੈ ਪਰਿਵਾਰ?
ਠੀਕ ਹੈ, ਠੀਕ ਹੈ।
ਇਹ ਤੁਹਾਡਾ ਘਰ ਹੈਗਾ ਲਹਿਰੇ ਖਾਨੇ ਵਾਲੀ ਸੜਕ ਤੇ?
ਲਹਿਰੇ ਖਾਨੇ ਤੇ।
ਢਿੱਲਵਾਂ ਦੇ ਕੋਠਿਆਂ 'ਚ। ਠੀਕ ਹੈ। ਤੇ ਸਾਹਣ ਦੀ, ਕੱਟੇ ਦੀ ਉਮਰ ਕਿੰਨੀ ਕੁ ਹੋਣੀ ਆ?
ਇਹਦੀ 1.5 ਸਾਲ ਹੈ, 1.5 ਸਾਲ ਥੋੜੀ ਉੱਪਰ ਹੈ।
ਡੇਢ ਤੋਂ ਉੱਪਰ ਹੈ। ਮਾਂ ਦਾ ਕੀ ਰਿਕਾਰਡ ਹੈ?
ਮਾਂ ਦਾ ਸਾਡੀ ਆਮ ਸੇਵਾ ਨਾਲ 15 ਕਿਲੋ ਦੁੱਧ ਹੈ।
ਆਮ ਸੇਵਾ ਨਾਲ?
ਆਮ ਸੇਵਾ।
ਵੀ ਕੋਈ ਸਪੈਸ਼ਲ ਸੇਵਾ ਨਹੀਂ ਕਰਦੇ?
ਸਪੈਸ਼ਲ ਸੇਵਾ ਨਹੀਂ ਕਰਦੇ।
ਠੀਕ ਹੈ। ਤੇ ਇਹਨੂੰ ਤੋਰੋ ਜਿਹਾ ਇਹਨੂੰ ਮਾੜਾ ਜਿਹਾ। ਆਮ ਸੇਵਾ ਦੇ ਨਾਲ ਮਿੱਤਰੋ 15 ਕਿਲੋ ਦੁੱਧ ਹੈ ਤੇ ਕੋਈ ਸਪੈਸ਼ਲ ਸੇਵਾ ਨਹੀਂ, ਟੈਸਟੀਕਲ ਕਰਨੀ ਓਕੇ ਆ। ਕਿਸੇ ਨੇ ਵੀ ਭਰਾ ਨੇ ਮਿੱਤਰੋ ਘਰੇ ਰੱਖਣਾ, ਕੋਈ ਪਸ਼ੂ ਕਾਫੀ ਰੱਖੇ ਨੇ ਜਾਂ ਮੰਨ ਲਓ ਪਿੰਡ ਦੇ ਵਿੱਚ ਕਿਸੇ ਨੇ ਛੱਡਣਾ, ਤਾਂ ਮਿੱਤਰੋ ਕੱਟਾ ਬਹੁਤ ਸੋਹਣਾ, ਕਿਉਂਕਿ ਸਰੀਰ ਪੱਖੋਂ ਵੀ ਸੋਹਣਾ, ਪਿੱਠ ਪੁੜੇ ਦਾ ਵੀ ਚੰਗਾ। ਤੇ ਮਿੱਤਰੋ ਜੇ ਸਿੰਗਾਂ ਦੀ ਗੱਲ ਕਰੀਏ, ਸਿੰਗ ਵੀ ਮੂੰਹ ਮਹਾਂਦਰੇ ਦਾ ਵੀ ਬਹੁਤ ਸੋਹਣਾ ਹੈ। ਤੇ ਟੀਕੇ ਬਾਰੇ ਕੋਈ ਜਾਣਕਾਰੀ ਹੈ?
ਨਹੀਂ, ਟੀਕਾ ਅਸੀਂ ਸਾਂਭ ਕੇ ਰੱਖਿਆ, ਟੀਕੇ ਦੇ ਨਾਂ ਅਸੀਂ ਲਿਖਿਆ ਹੈਗਾ ਕੋਈ।
ਓਕੇ, ਪਹਿਲਾਂ ਵੀ ਰੱਖੇ ਸਨ ਕੋਈ?
ਪਹਿਲਾਂ ਸਾਹਣ ਰੱਖਿਆ ਜੀ, ਪਹਿਲਾਂ 4-5 ਸਾਲ ਪਾਲਿਆ ਸੀ।
ਠੀਕ ਹੈ, ਮੰਨ ਲਾ ਵੀ ਵੇਚੇ ਆ ਕਿ? ਹਾਂਜੀ।
ਤਿੰਨ ਚਾਰ ਸਾਹਣ ਤਾਂ ਅਸੀਂ ਛੱਡੇ ਆ ਜੀ, ਵੇਚੇ ਨਹੀਂ ਅਸੀਂ।
ਠੀਕ ਹੈ, ਪਿੰਡ 'ਚ ਕਿ ਅੱਡੋ ਅੱਡ ਪਿੰਡਾਂ 'ਚ?
ਪਹਿਲਾ ਸਾਹਣ ਮੈਥੋਂ ਲਹਿਰੇ ਆਪਣਾ ਕੌੜਾਂ ਦੇ ਕੋਟ ਦੀ ਪੰਚਾਇਤ ਲੈ ਕੇ ਗਈ ਸੀ।
ਠੀਕ ਹੈ।
ਉਹ ਤਕਰੀਬਨ 25 ਸਾਲ ਹੋ ਗਏ ਹੋਣਗੇ।
ਓਕੇ ਜੀ, ਓਕੇ।
ਹਾਂਜੀ।
ਤੇ ਅੱਡੋ ਅੱਡ ਪਿੰਡਾਂ ਛੱਡੇ ਆ?
ਛੱਡਿਆ ਜੀ।
ਠੀਕ ਹੈ, ਹੁਣ ਇਹਦੀ ਗੱਲ ਕਰਦੇ ਆ, ਇਹਦਾ ਆਪਾਂ ਰੇਟ ਆਪਾਂ ਕੀ ਕਰਤਾ ਜੀ?
ਰੇਟ ਜੀ ਹੁਣ ਤੁਹਾਨੂੰ ਪਤਾ ਵੀ ਸਾਹਮਣੇ ਤੇ ਬਹੁਤ ਖੇਚਲ ਹੁੰਦੀ।
ਹਾਂ, ਆਹ ਤਾਂ ਹੈਗਾ ਜੀ, ਘੱਟੋ ਘੱਟ 25-30 ਹਜ਼ਾਰ ਦਾ ਤਾਂ ਸਾਲ 'ਚ ਦੁੱਧ ਹੀ ਪੀਂਦਾ।
ਦੁੱਧ ਪੀਂਦਾ।
ਹਾਂ, ਠੀਕ ਹੈ। ਟੈਸਟੀਕਲ ਕਰਨੀ ਫੇਰ ਮਿੱਤਰੋ ਕਹਿੰਦਾ ਸਾਫ਼ ਹੈ, ਸਰੀਰ ਦੀ ਬਣਤਰ ਬਹੁਤ ਚੰਗੀ ਹੈ, ਕੱਦ ਕਾਠ ਉਮਰ ਦੇ ਹਿਸਾਬ ਨਾਲ ਮਿੱਤਰੋ ਠੀਕ ਹੈ। ਅੱਗੇ ਤੁਹਾਡੀ ਸਾਂਭ ਸੰਭਾਲ ਹੋਣੀ ਹੈ, ਉਹਦੇ ਹਿਸਾਬ ਨਾਲ ਮਿੱਤਰੋ ਇਹਨੇ ਕੱਦ ਵਧਣਾ। ਮੱਝਾਂ ਵੀ ਅੰਕਲ ਕੋਲੇ ਚੰਗੀਆਂ ਨੇ। ਰੇਟ ਅੰਦਾਜ਼ਾ ਜਿਹਾ ਕਿੰਨਾ ਕਰਤਾ ਜੀ?
ਲੈਣ ਦੇਣ 50,000 ਹੈ।
ਲੈਣ ਦੇਣ। ਨੰਬਰ ਯਾਦ ਹੈ ਜੀ?
ਹਾਂਜੀ। ਮੇਰਾ?
ਹਾਂਜੀ।
94179।
94179।
75085।
75085। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰੋ ਬਜ਼ੁਰਗਾਂ ਦੇ ਨਾਲ ਗੱਲਬਾਤ। ਫੇਰ ਕਹਿਣਾ ਵੀ ਮੂੰਹ ਮਹਾਂਦਰੇ ਦਾ ਬਹੁਤ ਸੋਹਣਾ, ਸਿੰਗਾਂ ਦੀ ਬਣਤਰ ਵੀ ਬਹੁਤ ਸੋਹਣੀ ਤੇ ਟੈਸਟੀਕਲ ਕਰਨੀ ਵੀ ਓਕੇ ਆ। ਤੇ 4 ਕੁ ਮਹੀਨੇ ਮਿੱਤਰੋ ਇਹ ਸਾਂਭ ਕੇ ਪਸ਼ੂਆਂ ਤੇ ਲੱਗਣ ਲੱਗ ਜਾਣਾ। 4-5 ਮਹੀਨੇ ਤਾਈਂ ਤਾਂ ਲੱਗ ਜੂ। ਓਕੇ, ਧੰਨਵਾਦ।